ਅਰਦਾਸ ਕਰਨ ਦਾ ਸਭ ਤੋਂ ਸੌਖਾ ਤੇ ਸਿੱਧਾ ਤਰੀਕਾ ਜਿਹੜਾ ਹੈ, ਉਹ ਕਿਹੜਾ ਹੈ? The Gyan TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਸੰਗਤ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਅੱਗੇ ਅਰਦਾਸ ਕਿਵੇਂ ਕਰੀਏ? ਅਰਦਾਸ ਦਾ ਐੜੇ ਦਾ ਅਰਥ ਹੈ ਅਰਜ਼ੋਈ। ਸਾਧ ਸੰਗਤ, ਰਾਰੇ ਦਾ ਅਰਥ ਹੈ ਰਖਵਾਲਾ, ਦੱਦੇ ਦਾ ਅਰਥ ਹੈ ਦਾਤਾਂ ਦੇਣ ਵਾਲਾ, ਉਹ ਦਾਤਾਰ, ਸੱਸੇ ਦਾ ਅਰਥ ਹੈ ਸਹਾਇਤਾ ਕਰਨ ਵਾਲਾ ਸਭ ਦੀ। ਅਰਦਾਸ ਦੇ ਤੇ ਅੱਖਰੀ ਅਰਥ ਹੀ ਇੰਨੇ ਸੋਹਣੇ ਨੇ। ਅਰਦਾਸ ਕਰ ਦਿੱਤੀ ਤੇ ਮਨ ਦੇ ਵਿੱਚ ਫਿਰ ਵਹਿਮ ਨਾ ਪਾਲਿਆ ਜੇ, ਮਨ ਦੇ ਵਿੱਚ ਫਿਰ ਸ਼ੰਕਾ ਨਾ ਪਾਲਿਆ ਜੇ ਕਿ ਪਤਾ ਨਹੀਂ ਮੇਰਾ ਕੰਮ ਹੋਊ, ਪਤਾ ਨਹੀਂ ਨਾ ਹੋਊ। ਜੇ ਅਰਦਾਸ ਕਰ ਦਿੱਤੀ ਤੇ ਮਨ ਵਿੱਚ ਭਰੋਸਾ ਰੱਖਿਆ ਜੇ ਕਿ ਸਤਿਗੁਰੂ ਜੀ ਕਿਰਪਾ ਜਿਹੜੀ ਹੈ ਉਹ ਜ਼ਰੂਰ ਕਰਨਗੇ, ਮੇਰੇ ਸਤਿਗੁਰੂ ਜੀ ਜਿਹੜੀ ਮਿਹਰਾਮਤ ਹੈ ਉਹ ਜ਼ਰੂਰ ਕਰਨਗੇ, ਮੇਰੇ ਸਤਿਗੁਰੂ ਜੀ ਜਿਹੜੀ ਹੈ ਸਾਡੇ ਤੇ ਜ਼ਰੂਰ ਕਿਰਪਾ ਕਰਨਗੇ। ਇਹ ਜਿਹੜਾ ਭਰੋਸਾ ਹੈ ਜਦੋਂ ਹੋਏਗਾ ਤੇ ਮੇਰੇ ਸਤਿਗੁਰੂ ਜੀ ਫੇਰ ਹੀ ਕਿਰਪਾ ਕਰਨਗੇ। ਜਦੋਂ ਸਾਡਾ ਭਰੋਸਾ ਹੀ ਡੋਲ ਜਾਏਗਾ ਤੇ ਫੇਰ ਜਿਹੜੀ ਕਿਰਪਾ ਹੈ ਉਹ ਬਿਲਕੁਲ ਵੀ ਨਹੀਂ ਹੋਏਗੀ। ਮੇਰੇ ਸਤਿਗੁਰੂ ਜੀ ਉੱਥੇ ਹੀ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਉੱਥੇ ਹੀ ਕਿਰਪਾ ਕਰਦੇ ਨੇ ਜਿੱਥੇ ਸਾਡਾ ਭਰੋਸਾ ਜਿਹੜਾ ਹੈ ਕਾਇਮ ਹੈ, ਬਣਿਆ ਰਵੇ। ਗੁਰਮੁਖ ਪਿਆਰਿਓ, ਅਰਦਾਸ ਕਿਵੇਂ ਕੀਤੀ ਜਾਏ? ਦੋਇ ਕਰ ਜੋਰ ਕਰੂੰ ਅਰਦਾਸ, ਤੁਧ ਭਾਣੈ ਤਾਂ ਆਣੈ ਰਾਸ। ਸਤਿਗੁਰੂ ਕਹਿੰਦੇ ਦੋਵੇਂ ਹੱਥ ਜੋੜ ਕੇ ਗੁਰੂ ਦੇ ਦਰ ਤੇ ਅਰਦਾਸ ਕੀਤੀ ਜਾਏ। ਕਹਿੰਦੇ ਦੋਵੇਂ ਹੱਥ ਜੋੜ ਕੇ ਅਰਦਾਸ ਕੀਤੀ ਜਾਏ। ਕਹਿੰਦੇ ਦੋਵੇਂ ਹੱਥ ਇਕੱਲੇ ਜੋੜਨੇ ਨਹੀਂ, ਮਨ ਦੇ ਵਿੱਚੋਂ ਮੰਨਿਆ ਵੀ ਜਾਏ ਕਿ ਸਤਿਗੁਰੂ ਜੀ ਕਿਰਪਾ ਕਰੋ, ਹੇ ਪਾਤਸ਼ਾਹ ਜੀ ਮਿਹਰਾਮਤ ਕਰੋ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰੋ, ਹੇ ਸਤਿਗੁਰੂ ਜੀ ਆਪ ਜੀ ਕਿਰਪਾ ਕਰ ਦਿਓ, ਮਿਹਰਾਮਤ ਕਰ ਦਿਓ। ਮੇਰੇ ਸਤਿਗੁਰੂ ਜੀ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰ ਦੇਣਗੇ। ਕਹਿੰਦੇ ਸਤਿਗੁਰੂ ਦੀ ਜਿਹੜੀ ਕਿਰਪਾ ਹੈ, ਪਾਤਸ਼ਾਹ ਦੀ ਜਿਹੜੀ ਕਿਰਪਾ ਹੈ, ਉਹ ਫਿਰ ਵਰਤਦੀ ਹੈ। ਕਹਿੰਦੇ ਅੰਦਰੋਂ ਭਰੋਸਾ ਜਿਹੜਾ ਹੈ ਉਹ ਬਣਿਆ ਰਵੇ, ਸਤਿਗੁਰੂ ਤੇ ਭਰੋਸਾ ਬਰਕਰਾਰ ਰਵੇ, ਤੇਰਾ ਭਰੋਸਾ ਨਾ ਡੋਲੇ। ਤੇਰਾ ਜੇ ਭਰੋਸਾ ਡੋਲ ਗਿਆ, ਮੇਰੇ ਸਤਿਗੁਰੂ ਕਹਿੰਦੇ ਜੇ ਤੇਰਾ ਭਰੋਸਾ ਡੋਲ ਗਿਆ ਨਾ ਸੱਜਣਾ, ਕਹਿੰਦੇ ਤੇਰੇ ਤੇ ਜਿਹੜੀ ਗੁਰੂ ਦੀ ਕਿਰਪਾ ਹੈ ਉਹ ਬਿਲਕੁਲ ਵੀ ਨਹੀਂ ਹੋਵੇਗੀ। ਜੇਕਰ ਤੇਰੇ ਤੇ ਕਿਰਪਾ ਜਿਹੜੀ ਹੈ ਉਹ ਨਾ ਹੋਈ, ਕਹਿੰਦੇ ਭਾਈ ਫਿਰ ਤੂੰ ਜਿਹੜਾ ਹੈ ਤੇ ਤੂੰ ਤਾਂ ਸਤਿਗੁਰੂ ਨੂੰ ਕਹਿ ਸਕਦਾ ਜੇ ਤੇਰੀ ਅਰਦਾਸ ਪ੍ਰਵਾਨ ਨਾ ਹੋਵੇ। ਤੂੰ ਤੇ ਪ੍ਰਵਾਨ ਹੋਣ ਤੋਂ ਪਹਿਲਾਂ ਹੀ ਜਿਹੜਾ ਕਹਿਣ ਲੱਗ ਜਾਂਦਾ ਵੀ ਮੇਰੀ ਅਰਦਾਸ ਪ੍ਰਵਾਨ ਹੋਏਗੀ, ਪਤਾ ਨਹੀਂ ਨਾ ਹੋਏਗੀ। ਜੇ ਮਨ ਵਿੱਚ ਸ਼ੰਕਾ ਹੋਵੇ ਤੇ ਕਹਿੰਦੇ ਭਾਈ ਇਲਾਜ ਵੀ ਨਹੀਂ ਹੁੰਦਾ। ਤੇ ਜੇ ਤੇਰੇ ਮਨ ਦੇ ਵਿੱਚ ਸ਼ੰਕਾ ਹੈ ਨਾ ਭਾਈ, ਤੇ ਯਾਦ ਰੱਖੀਂ, ਕਹਿੰਦੇ ਭਾਈ ਏਦਾਂ ਗੁਰੂ ਦੀ ਕਿਰਪਾ ਨਹੀਂ ਹੁੰਦੀ। ਕਹਿੰਦੇ ਦ੍ਰਿੜ ਭਰੋਸਾ ਤੇ ਵਿਸ਼ਵਾਸ ਰੱਖਣਾ ਪੈਂਦਾ। ਸਤਿਗੁਰੂ ਕਿਰਪਾ ਕਰਿਓ, ਸਤਿਗੁਰੂ ਜੀ ਮਿਹਰਾਮਤ ਕਰਿਓ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰ ਦਿਓ। ਕਹਿੰਦੇ ਗੁਰੂ ਦੀ ਜਿਹੜੀ ਕਿਰਪਾ ਹੈ ਉਹ ਫਿਰ ਵਰਤਦੀ।
ਮੇਰੇ ਸਤਿਗੁਰੂ ਦੀ ਜਿਹੜੀ ਕਿਰਪਾ ਹੈ, ਉਹ ਫਿਰ ਵਰਤਦੀ ਹੈ। ਹੁਣ ਇੱਥੇ ਗੱਲ ਜਿਹੜੀ ਹੈ, ਉਹ ਸਾਰੀ ਸਪਸ਼ਟ ਹੋ ਜਾਂਦੀ ਹੈ। ਮੇਰੇ ਸਤਿਗੁਰੂ ਕਹਿੰਦੇ ਨੇ, ਜਦੋਂ ਗੁਰੂ ਦੀ ਕਿਰਪਾ, ਜਦੋਂ ਸਤਿਗੁਰੂ ਦੀ ਕਿਰਪਾ ਜਿਹੜੀ ਹੈ ਵਰਤਦੀ ਹੈ, ਤੇ ਸੱਜਣਾ ਇਹ ਗੱਲ ਯਾਦ ਰੱਖੀਂ, ਮੇਰੇ ਸਤਿਗੁਰੂ ਦੀ ਜਿਹੜੀ ਕਿਰਪਾ ਹੈ ਉਹ ਤਦ ਵਰਤਦੀ ਹੈ ਜਦੋਂ ਦ੍ਰਿੜ ਇਰਾਦਾ ਤੇ ਭਰੋਸਾ ਹੋਵੇ ਤੇ ਇਹ ਆਖਿਆ ਜਾਏ ਕਿ ਸਤਿਗੁਰੂ ਆਪ ਜੀ ਕਿਰਪਾ ਕਰਿਓ, ਹੇ ਪਾਤਸ਼ਾਹ ਜੀ ਆਪ ਜੀ ਮਿਹਰਾਮਤ ਕਰਿਓ, ਹੇ ਸਤਿਗੁਰੂ ਜੀ ਆਪ ਜੀ ਕਿਰਪਾ ਕਰਕੇ ਨਿਵਾਜ ਦਿਓ, ਆਪ ਜੀ ਮਿਹਰਾਮਤ ਕਰ ਦਿਓ। ਕਹਿੰਦੇ ਜਦੋਂ ਇਹ ਭਰੋਸਾ ਹੋ ਜਾਏ ਵੀ ਮੈਂ ਹੁਣ ਆਪਣੀ ਗੱਲ ਕਹਿ ਦਿੱਤੀ ਤੇ ਹੁਣ ਸਤਿਗੁਰੂ ਆਪਣੇ ਆਪ ਕਿਰਪਾ ਕਰਨਗੇ, ਜੇ ਮੇਰੇ ਲਈ ਇਹ ਚੀਜ਼ ਭਲੀ ਹੋਈ, ਚੰਗੀ ਹੋਈ ਤਾਂ ਮੈਨੂੰ ਦੇ ਦੇਣਗੇ, ਨਹੀਂ ਫਿਰ ਇਹ ਚੀਜ਼ ਜਿਵੇਂ ਸਤਿਗੁਰੂ ਦਾ ਮਨ ਕਰਿਆ ਮੈਨੂੰ ਉਵੇਂ ਮਿਲ ਜਾਏਗੀ। ਕਹਿੰਦੇ ਤਦ ਕਿਰਪਾ ਹੁੰਦੀ ਹੈ। ਸੋ ਇੱਦਾਂ ਦਾ ਜਿਹੜਾ ਹੈ ਆਪਣਾ ਮਨੋਬਲ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।